देखो अपने आप ਨੂੰ ਕਟਟਰ ਇਮਾਨਦਾਰ ਕਹਿਣ ਵਾਲੀ ਪਾਰਟੀ ਜਿਨ੍ਹਾਂ ਨੇ ਇਨਾ ਵੱਡਾ ਭ੍ਰਿਸ਼ਟਾਚਾਰ ਕੀਤਾ ਕਿ ਏਜੰਸੀਆਂ ਬੁਲਾ ਬੁਲਾ ਕੇ ਹੰਗ ਵੀ ਲੇਕਿਨ ਬੇਈਮਾਨ ਕੇਜਰੀਵਾਲ ਗਿਆ ਨਹੀਂ ਸਾਰੀ ਅਦਾਲਤਾਂ ਨੇ ਇਹਨੂੰ ਬੇਲ ਦੇਣ ਤੋਂ ਇਨਕਾਰ ਕਰਤ ਇਹਦੇ ਮੰਤਰੀ 2-डेढ़ ਸਾਲ ਤੋਂ ਬੰਦ ਨੇ ਉਹਨਾਂ ਦੀ ਵੀ ਬੇਲ ਇਨਕਾਰ ਕਰਦੀ ਇਨਾ ਵੱਡਾ ਘਟਾਲਾ ਜਿਹੜਾ ਪੰਜਾਬ 'ਚ ਕੀਤਾ ਉਸ ਤੋਂ ਉਹਨਾ ਹੀ ਵੱਡਾ ਦਿੱਲੀ 'ਚ ਹੋਇਆ ਹੈਗਾ ਅੱਜ ਜਦ ਕੇਜਰੀਵਾਲ ਨੂੰ ਜੇਲ੍ਹ 'ਚ ਸਿੱਟਿਆ ਗਿਆ ਹੈ ਅਧਾਰਤਾ ਬੇਲ ਨਹੀਂ ਦੇ ਰਹੀਆਂ ਤੇ ਫਿਰ ਆਪਣੇ ਆਪ ਨੂੰ ਆ ਇਮਾਨਦਾਰ ਕਹਿਣ ਵਾਲੀ ਪਾਰਟੀਆਂ ਉਸ ਬ੍ਰਿਸ਼ਟ ਕੇਜਰੀਵਾਲ ਦੇ ਹੱਕ ਵਿੱਚ ਅੱਜ ਦਿੱਲੀ ਵਿੱਚ ਇਹ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ ਮੈਂ ਤਾਂ ਪੰਜਾਬ ਦੇ ਕਾਂਗਰਸੀਆਂ ਨੂੰ ਪੁੱਛਣਾ ਚਾਹੁੰਦੀ ਆ ਕਿ ਤੁਹਾਡਾ ਰਾਹੁਲ ਗਾਂਧੀ ਤਾਂ ਤੁਹਾਡੀ ਕਾਂਗਰਸ ਪਾਰਟੀ ਉਸ ਬ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਧਰਨੇ ਉੱਥੇ ਮਾਰ ਰਹੀ ਹੈ ਆਮ ਆਦਮੀ ਦੇ ਲੀਡਰ ਇੱਥੇ ਇਹ ਲੋਕਾਂ ਦੀ ਸਮੱਸਿਆ ਨੂੰ ਸੁਣਨ ਤੋਂ ਬਜਾਏ ਦਿੱਲੀ ਜਾ ਕੇ ਧਰਨੇ ਮਾਰ ਰਹੇ ਨੇ ਕਿ ਪੰਜਾਬ ਕਾਂਗਰਸ ਆਪਣਾ ਪੱਖ ਸਪਸ਼ਟ ਕਰੂਗੀ ਕਿ ਇਹ ਜਿਹੜਾ ਦਿਖਾਵਾ ਤੁਸੀਂ ਪੰਜਾਬ ਵਾਸਤੇ ਕਰ ਰਹੇ ਹੋ ਕਿ ਅਸੀਂ ਆਟਾ-ਆਟ ਲੜ ਰਹਿਆਂ ਤੇ ਮੁੜ ਕੇ ਉਸ ਧਟਵੰਦਨ ਚ ਤੁਸੀਂ ਸ਼ਾਮਿਲ ਹੋ ਜਾਣਾ ਹੈ ਇਹ ਡੋਗਲੀ ਰਾਜਨੀਤੀ ਦੇ ਨਾਲ ਤੁਸੀਂ ਕਿਤਾ ਬੇਵਕੂਫ ਬਣਾ ਰਹੇ ਹੋ ਕੱਲੇ ਵੋਟਾਂ ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੂੰ ਵਰਤ ਰਹੇ ਹੋ ਆਪਦੀ ਕੁਰਸੀ ਦੇ ਖਾਤੇ ਤੇ ਪੰਜਾਬ ਦੇ ਨਾਲ ਜਿਸ ਤਰ੍ਹਾਂ ਦੀ ਬੇਵਫਾਈ ਇਹਨਾਂ ਦੋਆ ਭਾਈਵਾਲ ਪਾਰਟੀਆਂ ਨੇ ਕੀਤੀਆਂ ਨੇ ਅੱਜ ਪੰਜਾਬ ਦੇ ਲੋਕਿਆਂ ਨੂੰ ਸਬਕ ਸਿਖਾਉਣ ਵਾਸਤੇ ਬੈਠੇ ਹੋਏ ਨੇ ਤਕੜੀ ਦਾ ਸਾਥ ਲੈ ਕੇ ਦਿੱਲੀ ਵਿੱਚ ਆਪਣੀ ਖੇਤਰੀ ਪਾਰਟੀ ਨੂੰ ਪੇਸ਼ ਕਰਨਗੇ ਜਿਹੜੀ ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਲੜਦੀ ਹੈ ਪੰਜਾਬ ਦੇ ਲੋਕਾਂ ਵਾਸਤੇ ਲੜਦੀ ਤਾਂ ਲੜਦੇ ਰਹੂਗੇ ਦੇਖੋ ਪੰਜਾਬ ਛੇ ਅੱਜ ਇੱਕੋ ਪਾਰਟੀ ਦੇ ਨਾਲ ਮੁਕਾਬਲਾ ਹੈ ਕਿਉਂਕਿ ਕਾਂਗਰਸ ਤੇ ਆਮ ਆਦਮੀ ਦੀ ਭਾਈ ਵਾਲੀ ਹੈ ਇਹ ਦੋਨੋਂ ਸੱਤਾਧਾਰੀ ਪਾਰਟੀਆਂ ਹੈਗੀਆਂ ਭਾਜਪਾ ਦੇ ਵਿੱਚ ਭਾਜਪਾ ਤਾਂ ਦਿਖਦਾ ਹੀ ਨਹੀਂ ਮੈਂ ਕਹਿੰਦੀ ਨਵੀਂ ਕਾਂਗਰਸ ਆ ਗਈ ਜਿਹੜਾ ਬੰਦਾ ਕਾਂਗਰਸ ਛੱਡਦਾ ਉਹ ਭਾਜਪਾ 'ਚ ਸ਼ਾਮਿਲ ਹੁੰਦਾ ਤੇ ਟਿਕਟ ਲੈ ਜਾਂਦਾ ਸੋ ਪੁਰਾਣੀ ਭਾਜਪਾ ਪੁਰਾਣੀ ਕਾਂਗਰਸ ਤੇ ਨਵੀਂ ਕਾਂਗਰਸ ਜਿਹਦਾ ਨਾਂ ਭਾਜਪਾ ਹੈਗਾ ਲੇਕਿਨ ਹੈ ਤਾਂ ਉਹ ਕਾਂਗਰਸ ਪਾਰਟੀ ਸੋ ਇਹ ਸਾਰੀ ਪਾਰਟੀਆਂ ਜਿਹੜੇ ਅੱਜ ਇਹਨਾਂ ਦਾ ਲੀਡਰ ਉਸ ਪਾਰਟੀ 'ਚ ਹੈ ਉਸ ਪਾਰਟੀ ਦਾ ਲੀਡਰ ਤੀਜੀ ਪਾਰਟੀ 'ਚ ਹੈ ਇਹ ਸਾਰਾ ਅਦਲਾ ਬਦਲੀ ਮੌਕਾ ਪਰ ਸਾਰੇ ਇਕੱਠੇ ਹੋ ਗਏ ਨੇ ਦਿੱਲੀ ਵਾਲੇ ਜਿਹੜੇ ਥੱਲੇ ਪੰਜਾਬ ਦੀ ਵੋਟਾ ਠੱਗ ਕੇ ਕੁਰਸੀ ਤਾਂ ਹੀ ਪਹੁੰਚਦੇ ਨੇ ਮੈਨੂੰ ਮਾਨ ਹੈ ਕਿ ਜਿੱਥੇ ਅੱਜ ਕਿਸੇ ਨੇ ਕੋਈ ਅਸੂਲ ਦੀ ਰਾਜਨੀਤੀ ਨਹੀਂ ਲਈ ਉੱਥੇ ਤੁਹਾਡੀ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਤਕੜੀ ਵਾਲੀ ਪਾਰਟੀ ਨੇ ਅਸੂਲਾਂ ਦੀ ਲੜਾਈ ਲੜਨ ਵਾਸਤੇ ਕੋਈ ਪਾਈ ਵਾਲੀ ਨਹੀਂ ਲੇਕਿਨ ਸਦਾਤਾ ਦੇ ਉੱਤੇ ਖੜੀ ਹੈ ਕਿ ਪੰਜਾਬ ਦੀ ਗੱਲ ਕਰੋਗੀ ਤੇ ਪੰਜਾਬ ਦੇ ਹੱਕਾਂ ਵਾਸਤੇ ਲੜੋਗੇ ਅਸੀਂ ਕੁਰਸੀ ਦੇ ਖਾਤਰ ਨਹੀਂ ਕਿਸਾਨਾਂ ਦੇ ਖਾਤਰ ਖੜਦੇ ਆ ਅਸੀਂ ਪੰਜਾਬ ਤੇ ਪੰਜਾਬੀਆਂ ਤੇ ਪੰਥ ਦੇ ਖਾਤਰ ਖੜਦੇ ਆ ਤੇ ਇਹ ਜਿਹੜੇ ਤਿੰਨੋਂ ਹੈਗੇ ਏ ਭ੍ਰਿਸ਼ਟਾਚਾਰ ਦੇ ਖਾਤਰ ਤੇ ਕੁਰਸੀ ਦੇ ਖਾਤਰ ਇਹ ਸਾਰੇ ਇਕੱਠੇ ਹੋ ਜਾਂਦੇ ਨੇ ਉਹ ਪੰਜਾਬ ਦੇ ਲੋਕੇ ਦੇਖੋ